ਅੱਛਾ, ਪੂਰੀ ਇਕੱਤੀ ਫੁੱਟ ਆ ਨਾ, ਇਕੱਤੀ ਫੁੱਟ ਟਰਾਲੀ ਹੈ।
ਹਾਂਜੀ,
ਜਿਹੜੀ ਪਿਛਲੀ ਸਭਾ ਲੈ ਗਏ ਸੀ ਉਹ ਕਿੰਨੇ, ਛੱਬੀ ਫੁੱਟ ਸੀਗੀ?
ਛੱਬੀ ਛੱਬੀ ਹਾਂਜੀ,
ਅੱਛਾ,
ਛੱਬੀ ਫੁੱਟ ਸੀਗੀ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ। ਅੱਛਾ, ਪੱਖੇ ਲਾ ਤੇ ਉੱਪਰ, ਇਨਵਰਟਰ ਰੱਖ ਲਿਆ?
ਅੱਜ ਡਬਲ
ਇਨਵਰਟਰ ਚਾਰਜ ਹੋਊਗਾ ਟਰੈਕਟਰ ਦੇ ਅਲਟਰਨੇਟਰ ਨਾਲ?
ਹਾਂਜੀ, ਇਨਵਰਟਰ ਰੱਖੇ। ਅਲਟੀ ਉਹ ਵੱਡਾ ਹੀ ਲੱਗਾ ਸਫਾਰੀ ਵਾਲਾ।
ਟਰੈਕਟਰ ਵੱਡਾ ਹੀ ਲਾਤਾ ਨਾ। ਹਾਂ ਠੀਕ ਹੈ, ਲਾਈਟਾਂ ਲੂਟਾਂ ਹਨਾ, ਚਾਰਜਿੰਗ ਪੁਆਇੰਟ ਵੀ ਸਾਰਾ
ਲਾਈਟਾਂ ਸਭ ਲੱਗ ਗਈਆਂ, ਸਭ ਲੱਗਾ। ਹਾਂ ਹਾਂ। ਇਹ ਸਕਰੀਨ ਇੱਥੇ ਬਾਹਰ ਲਾਉਣੀ ਸੀਗੀ, ਜਿੱਦਾਂ ਅੱਗੇ ਨਹੀਂ ਲੱਗੀ, ਚੱਲਦਾ ਪਿਆ।
ਆ ਇੱਥੇ ਲੈ ਲੈ।
ਅੱਛਾ। ਉਹ ਪਿੱਛੇ ਸੀਗੀ ਲਾਉਣੀ ਤੇ ਥੋੜਾ।
ਹਾਂ ਚੱਲਦਾ। ਹੂੰ। ਅੱਛਾ, ਉਹ ਬਣਾਇਆ ਹਵਾ ਹਾਰੇ ਜੇ ਉਦਾਂ ਦਾ ਆਵੇ ਤਾਂ ਉੱਪਰ ਬਹਿਣ।
ਹਾਂਜੀ, ਉੱਤੇ ਉੱਤੇ ਫਿਰ ਵਜਨ ਪੈਣ ਨਾਲ ਭਾਜੀ ਜਦੋਂ ਵੀ ਬੜਾ ਫਰਕ ਪੈਂਦਾ, ਜਦੋਂ ਟਰੈਕਟਰ ਤੇ ਵਜਨ ਰਹਿੰਦਾ ਨਾ, ਟਰੈਕਟਰ ਰਹਿੰਦਾ ਕੰਟਰੋਲ 'ਚ।
ਹਾਂ, ਅੱਛਾ, ਹਾਂ
ਜਦੋਂ ਲਾ ਰਹਿੰਦੀ ਨਾ, ਫਿਰ ਰੁਕਦਾ ਨਹੀਂ। ਹੁਣ ਅੱਗੇ ਰਹਿਣਾ, ਨਾਲ ਅੱਗੇ ਹਵਾ ਲੱਗੀ ਜਾਣੀ ਆ, ਨਾਲੇ ਥੱਲੇ ਸਮਾਨ ਆ ਗਿਆ ਸਾਰਾ, ਬੰਦੇ ਉਹਨੇ ਦੇ ਉਹਨੇ ਹੀ।
ਹਾਂ ਹਾਂ, ਉਹਨੇ ਦੇ ਉਹਨੇ।
ਉਹਨਾਂ ਨੂੰ ਉੱਤੇ ਰਹਿ ਉੱਤੇ ਪੱਖਾ ਲੱਗਾ ਆ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਸਥਾ ਦੀ ਟੀਮ ਵੱਲੋਂ ਅੱਜ ਦੂਸਰੀ ਟਰੈਕਟਰ ਤੇ ਯਾਤਰਾ ਜਿਹੜੀ ਸਾਡੇ ਵੀਰ ਨੌਜਵਾਨ ਜਾ ਰਹੇ ਆ, ਆਓ ਦਿਖਾਲਦੇ ਆ ਪੂਰਾ ਪ੍ਰਬੰਧ ਕਿਵੇਂ ਆ। ਭਰਾਵਾਂ ਨੇ ਟਰੈਲੀ ਤਿਆਰ, ਪਹਿਲਾਂ ਤਾਂ ਟਰੈਲੀ ਸਪੈਸ਼ਲ ਤਿਆਰ, ਪਿਛਲੀ ਵਾਰ ਛੱਬੀ ਫੁੱਟ ਟਰੈਲੀ ਸੀ, ਐਤਕੀ ਇਹ ਟਰੈਲੀ ਬਣਾਈ ਆ ਇਕੱਤੀ ਫੁੱਟ ਟਰੈਲੀ ਜਿਹੜੀ ਪਿਛਲੀ ਵਾਰ ਵੀ ਹਾਲੈਂਡ ਹੀ ਸੀਗਾ ਨਾ,
ਹਾਂਜੀ,
ਪਿਛਲੀ ਵਾਰ ਛੱਤੀ ਛੱਤੀ ਦੀ
ਛੱਤੀ ਤੀਹ ਸੀ, ਛੱਤੀ ਤੀਹ ਸੀਗਾ ਪਿਛਲੀ ਵਾਰ ਤਾਂ ਆਪਣਾ ਉਹ ਉਹ ਸੀਗਾ ਠੱਕਰ ਵਾਲਿਆਂ ਦਾ ਮੇਜਰ ਵਾਲਾ,
ਮੇਜਰ।
ਟੱਕਰ ਵਾਲੇ ਮੇਜੇ ਭਾਈ ਵਾਲਾ।
ਹਾਂਜੀ, ਮੇਜਰ ਉਹ ਕੰਮ ਆ, ਉਹ ਡੈਡੀ ਹੁਣੀ ਬਾਹਰ ਗਏ ਆ ਫਿਰ ਉਹ ਫਿਰ ਮਿਲੀ ਨਹੀਂ ਗੱਲ।
ਐਤਕੀ ਨਹੀਂ ਮੇਜਰ ਚੱਲਾ? ਅੱਛਾ, ਮੇਜਰ ਹੋਣੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਸਾਰੇ ਨੌਜਵਾਨ ਆਪਣੇ ਲਾਗੇ ਦਸੂਹੇ ਤੋਂ ਲਾਗੇ?
ਨਹੀਂ ਨਹੀਂ, ਦਸੂਹੇ ਤੋਂ ਨਹੀਂ ਗਏ, ਕੋਈ ਨੌਸ਼ਹਿਰੇ ਤੋਂ ਆ, ਆ ਭਾਜੀ ਕਠਾਰ ਤੋਂ ਆ, ਕੋਈ ਹੁਸ਼ਿਆਰਪੁਰੋਂ ਆ, ਫਿਰ ਤਿੰਨ ਬੰਦੇ ਲੁਧਿਆਣਿਓਂ ਆ, ਪਨਮਾ ਦੇ ਆ, ਠੱਕਰ ਹੋ ਗਏ ਤਾਂ ਇੱਕ ਬੋਰ ਤੋਂ ਆਉਣਾ ਭਾਜੀ ਨੇ।
ਹਾਂ, ਅੱਛਾ ਅੱਛਾ, ਹੁਸ਼ਿਆਰਪੁਰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂ, ਤੇ ਵਿੱਚੇ ਗੈਸ ਗੂਸ ਸਿਲੰਡਰ ਸਾਰਾ ਹਨਾ ਵਿੱਚ ਹੀ ਰੱਖ ਲਿਆ ਨਾ।
ਹਾਂਜੀ ਹਾਂਜੀ,
ਹਾਂ, ਰੋਟੀ ਪਾਣੀ ਦਾ ਆਹ ਵਧੀਆ ਕੀਤਾ, ਠੰਡੇ ਠੁੰਡੇ ਜਿਹੜਾ ਰਸਤਿਆਂ ਦੇ ਵਿੱਚੋਂ ਚੀਜ਼ਾਂ ਲੈਣੀਆਂ ਵੀ ਤੋਂ ਇੱਥੇ ਪਾਣੀ, ਹਾਂ ਵੀ ਬਰਫ਼ ਬੁਰਫ ਬੰਦਾ ਲੈ ਲੈਂਦਾ ਤੇ ਹਨਾ।
ਆਈਸ ਬਾਕਸ ਹੈਗਾ, ਉਹ 'ਚ ਰੱਖ ਲੈਣਾ ਆਪਾਂ।
ਹਾਂ ਚਲੋ, ਬਹੁਤ ਵਧੀਆ ਬਹੁਤ ਵਧੀਆ। ਤੇ ਬ੍ਰੇਕਾਂ ਵੀ ਇਹਨੂੰ ਮੈਨੂੰ ਬ੍ਰੇਕਾਂ ਟਰੈਲੀ ਨੂੰ ਹਨਾ, ਇਹ ਵਧੀਆ ਗੱਲ ਹੈ ਟਰੈਲੀ ਨੂੰ ਬ੍ਰੇਕਾਂ, ਕਿਉਂ ਕੁਝ ਵੇਖੋ ਟਰੈਲੀ ਕੰਟਰੋਲ ਹੋਣੀ ਹੈ ਨਾ ਉਹ ਸੌਖੀ।
ਹਾਂਜੀ ਹਾਂਜੀ, ਬ੍ਰੇਕ ਲਗਾਈਆਂ।
ਕਿਉਂ ਹੁਣ ਕਿੰਨੇ ਕਿਲੋਮੀਟਰ ਬਣਨਾ ਪੂਰਾ ਲੰਬੜਾ ਪੂਰਾ ਜਾਣ ਜਾਣ
ਦੋ ਹਜ਼ਾਰ ਪੈਣਾ ਜਾਣ ਜਾਣ
ਹਾਂ, ਸੌ ਸੌ ਘੜ ਦਿਓ, ਘੜ ਦਿਓ।
ਦੋ ਹਜ਼ਾਰ, ਹਾਂ ਹੁਣ ਚਾਰ ਹਜ਼ਾਰ ਬਣਦਾ।
ਹਾਂਜੀ,
ਤੇ ਆਪਾਂ ਹੁਣ ਰਾਤ ਅੱਜ ਦੀ ਕਿੱਥੇ ਰੁਕੂਗੇ? ਹੁਣ ਇੱਥੋਂ ਤੁਰੇ ਤਾਂ ਆਪਾਂ ਰੁਕਣਾ ਨਹੀਂ ਦਿਨ ਰਾਤ।
ਨਾ ਰੁਕਣਾ ਨਹੀਂ, ਦਿਨ ਰਾਤ ਚੱਲਣਾ,
ਕਿਆ ਬਾਤ ਆ। ਫਿਰ ਕਿੰਨੇ ਦਿਨ ਦੇ ਵਿੱਚ ਆਪਾਂ ਉੱਥੇ ਪਹੁੰਚ ਜਾਂਗੇ ਪੂਰਾ?
ਤਿੰਨ ਦਿਨ ਦੇ ਵਿੱਚ ਪਹੁੰਚ ਜਾਣਾ।
ਪਰਸੋਂ ਸ਼ਾਮ ਤੱਕ?
ਪਝੱਤਰ ਘੰਟਿਆਂ ਪਝੱਤਰ ਘੰਟਿਆਂ ਤੋਂ ਪਹਿਲਾਂ।
ਹਾਂ, ਸ਼ਾਮ ਤੱਕ, ਸ਼ਾਮ ਸ਼ਾਮ ਤੱਕ ਸੱਤਰ ਬਹੱਤਰ ਘੰਟੇ ਲੱਗਣੇ ਆ ਦਿਨ ਰਾਤ।
ਨਹੀਂ, ਰਾਤ ਵੀ ਚੱਲਦੇ ਰਹਿਣਾ ਤੇ ਟਰੈਕਟਰ ਨੂੰ ਕੋਈ ਆਰਾਮ?
ਸਾਰੇ ਦਾ ਡਰਾਈਵਰ ਆ ਭਾਜੀ,
ਨਾ ਬੰਦੇ ਜਬ
ਹਾਂ,
ਸਾਰੇ ਦਾ
ਟਰੈਕਟਰ ਨੂੰ ਕਿਆ,
ਕਿਆ ਬਾਤ,
ਡਰਾਈਵਰ।
ਸਾਰੇ ਤੇ ਡਰਾਈਵਰ ਆ।
ਚਾਅ ਹੀ ਬਹੁਤ।
ਸਾਰੇ ਦਾ ਡਰਾਈਵਰ ਆ ਨਾ, ਕਿਆ ਬਾਤ। ਤੇ ਰਸਤੇ ਫਿਰ ਲੋਕੇਸ਼ਨ ਦੇ ਹਿਸਾਬ ਨਾਲ ਕਿ ਪਤਾ ਹੀ ਹੋਣਾ ਲੱਭਣਾ ਤੈਨੂੰ ਪਿਛਲੀ ਵਾਰ ਕਦੇ ਖਰਾਬ ਤਾਂ ਨਹੀਂ
ਨਹੀਂ, ਸਾਰਾ ਨਹੀਂ,
ਉਹ ਤੇ ਲੋਕੇਸ਼ਨ ਲਗਾ ਕੇ ਨਹੀਂ ਨਹੀਂ
ਹੋਏ ਪਿਛਲੀ ਵਾਰ?
ਕਿਤੇ ਨਹੀਂ, ਕੋਈ ਕੱਟ ਨਹੀਂ ਗਲਤ।
ਹੂੰ। ਰਸਤਾ ਕਿਵੇਂ ਆ, ਵਧੀਆ ਰੋਡ?
ਹਾਂਜੀ,
ਰੋਡ ਸਾਰੇ ਵਧੀਆ।
ਅੱਛਾ, ਰੋਡ ਵਧੀਆ।
ਹੂੰ
ਮੈਂ ਨਾ ਜਦੋਂ ਆਪਾਂ ਪਿਛਲੀ ਵਾਰ ਆ ਜਾ ਪਿਛਲੀ ਵਾਰ ਆਪਾਂ ਨਾ ਜਦੋਂ ਕੀਤੀ ਤੇ ਤੋਰੇ। ਆ ਜਾ ਪੁੱਤ, ਨੰਗੇ ਪੈਰ ਇੱਧਰ ਆ ਜਾ, ਧੁੱਪ ਛਾਵੇਂ। ਜਦੋਂ ਪਿਛਲੀ ਵਾਰ ਟਰੈਲੀ ਤੇ ਕਿਹਾ ਤੇ ਲੋਕਾਂ ਨੇ ਬਹੁਤ ਟਰੈਲੀ ਤੇ ਚਲ ਗਏ ਯਾਰ, ਕਿਵੇਂ ਗਏ ਹਨਾ।
ਤੁਸੀਂ ਫੋਨ ਕੀਤਾ ਕਿ ਵੀ ਇੰਦੌਰ ਲੰਘ ਗਏ?
ਤੇ
ਅਸੀਂ ਕਿਹਾ ਲੰਘ ਗਏ। ਤੁਸੀਂ ਕਹਿੰਦੇ ਵੀ ਉਹ ਫੋਨ
ਹਾਂ ਹਾਂ ਉੱਥੋਂ ਨਾ ਟਰੈਲੀ ਐਤਕੀ ਉਹ ਪਿੱਛੇ ਸੇਵਾ ਨੂੰ ਨਹੀਂ ਕੀਤਾ ਸੀਗਾ ਵੀ ਜੇ ਰਸਤੇ ਦੇ ਵਿੱਚ ਇੰਦੌਰ ਤੋਂ ਫੋਨ ਆਇਆ ਸੀ ਸਾਨੂੰ, ਲੰਘ ਗਏ ਸੀ ਨਾ, ਤੇ ਉਹ ਕਹਿੰਦੇ ਸੀ ਇੰਦੌਰ ਰੋਕ ਕੇ ਜਾਓ ਤੇ ਅਸੀਂ ਸੇਵਾ ਸੰਗਤਾਂ ਦੀ ਕਰਨੀ ਹੈ।
ਕੋਈ ਲੰਘ ਗਏ, ਲੰਘ ਗਏ ਸੀ।
ਤੇ ਜ਼ਰੂਰ ਸਾਡੀ ਸੰਗਤ Baba Deep Singh Sewa Dal ਦੀ ਸਾਰੀ ਟੀਮ, ਸਾਰੇ ਨੌਜਵਾਨ ਖੜ੍ਹੇ ਆ। ਵੀਰ ਲੰਬੜ ਗੋਸ਼ਾ, ਇਹ ਸਾਰੇ ਹੀ ਤਕਰੀਬਨ ਹਰੇਕ ਸਾਲ ਹੀ ਇਹਨਾਂ ਨੇ ਕਰ ਲਿਆ ਵੀ ਆਪਾਂ ਹਰੇਕ ਸਾਲ ਜਿਵੇਂ ਲੰਗਰ ਕਲਰੇ ਪਿੰਡ ਤੋਂ ਸ਼ੁਰੂ ਕੀਤਾ ਸੀਗਾ ਗੋਸ਼ੇ ਹੁਣੀ ਸਾਰਿਆਂ ਰਲ ਕੇ, ਸ਼ਿੰਦਰ ਦੀਪੇ ਹੁਣੀ ਤੇ ਅਨੰਦਪੁਰ ਸਾਹਿਬ ਸੰਸਥਾ ਵੱਲੋਂ, ਤੇ ਇਹ ਨਹੀਂ ਪਿਛਲੀ ਵਾਰ ਦਾ ਮੇਜਰ ਨੇ ਲੰਬੜ ਨੇ ਇਹ ਨਹੀਂ ਸ਼ੁਰੂ ਕੀਤੀ ਵੀ ਆਪਾਂ ਹਜ਼ੂਰ ਸਾਹਿਬ ਯਾਤਰਾ ਸ਼ੁਰੂ ਕਰਨੀ ਆ, ਤੇ ਪਿਛਲੀ ਵਾਰ ਬਹੁਤ ਸਫਲਤਾਪੂਰਵਕ ਗਏ ਆ। ਬਾਬਾ ਦੀਪ ਸਿੰਘ ਦੀ ਅਸੀਂ ਤਾਂ ਇਹੀ ਅਰਦਾਸ ਕਰਾਂਗੇ ਗੁਰੂ ਸਾਹਿਬ ਐਤਕੀ ਵੀ ਕੋਈ ਅੜਚਣ ਨਾ ਇਹਨਾਂ ਨੌਜਵਾਨਾਂ ਨੂੰ ਆਵੇ, ਪਰਮਾਤਮਾ ਵਧੀਆ ਤਰੀਕੇ ਨਾਲ ਇਹ ਸਫਲਤਾਪੂਰਵਕ ਉੱਥੇ ਪਹੁੰਚਣ, ਨਿਰਵਿਘਨ ਹੋ ਕੇ ਕੋਈ ਵੀ ਰਸਤੇ 'ਚ ਔਂਕੜ ਨਾ ਪਰਮਾਤਮਾ ਇਹਨਾਂ ਨੂੰ ਦੇਵੇ। ਤੇ ਨੌਜਵਾਨ ਚੱਲਿਆ ਹਜ਼ੂਰ ਸਾਹਿਬ ਨੂੰ, ਬਹੁਤ ਵੱਡੀ ਗੱਲ ਆ ਟਰੈਕਟਰ ਤੇ ਟਰੈਲੀ ਤੇ ਜਾਣਾ, ਤੇ ਨਹੀਂ ਤਾਂ ਇਹ ਟ੍ਰੇਨ ਦੇ ਵਿੱਚ ਸਾਰੇ ਜਾਂਦੇ ਸੀ ਸੁਣਿਆ ਸੀ, ਪਰ ਟਰੈਲੀ ਤੇ ਜਾਣਾ ਬਹੁਤ ਵੱਡੀ ਗੱਲ ਆ। ਤੇ ਸਾਡੇ ਨੌਜਵਾਨ ਕਿਉਂਕਿ ਸਪੈਸ਼ਲ ਟਰੈਲੀ ਤਿਆਰ ਕੀਤੀ ਆ, ਬ੍ਰੇਕਾਂ ਵਾਲੀ ਟਰੈਲੀ ਤਿਆਰ ਜਿਹੜੀ ਇਹ ਕੀਤੀ ਆ, ਤੇ ਨਾਲ ਟਰੈਕਟਰ ਵਧੀਆ ਜਿਹੜੇ ਵੱਡੇ ਟਰੈਕਟਰ ਆ ਉਹ ਨਾਲ ਲੈ ਕੇ ਜਾ ਰਹੇ ਆ। ਭਾਜੀ ਕਿੱਦਾਂ ਕੀ ਨੌਜਵਾਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੜਾ ਵੱਡਾ ਇਹ ਉਪਰਾਲਾ ਸਾਡੇ ਇਲਾਕੇ ਦੇ ਨੌਜਵਾਨਾਂ ਦਾ। ਪਹਿਲਾਂ ਲੋਕ ਟ੍ਰੇਨ ਰਾਹੀਂ ਜਾਣ ਲੱਗੇ ਵੀ ਥੋੜ੍ਹੇ ਔਖਾ ਮਹਿਸੂਸ ਕਰਦੇ ਆ ਜੀ, ਵੇਟਿੰਗ ਬਹੁਤ ਆ, ਤਿੰਨ ਤਿੰਨ ਮਹੀਨੇ ਟਿਕਟਾਂ ਨਹੀਂ ਹੁੰਦੀਆਂ। ਪਰ ਮੈਂ ਤਾਂ ਕਹਾਂਗਾ ਵੀ ਇਹ ਇੱਕ ਚੰਗਾ ਮੈਸੇਜ ਆ ਸਾਡੇ ਇਲਾਕੇ ਦੇ ਹੋਰ ਵੀ ਨੌਜਵਾਨਾਂ ਨੂੰ। ਇਹ ਜਿੱਥੇ ਹੱਡ ਤੋੜਵੀਂ ਮਿਹਨਤ ਕਰਦੇ ਆ, ਉੱਥੇ ਨਾਲ ਆਪਣਾ ਸਮਾਂ ਕੱਢ ਕੇ, ਆਪਣਾ ਦਸਵੰਧ ਕੱਢ ਕੇ ਗੁਰੂ ਸਾਹਿਬ ਦੇ ਹੁਣ ਜਿੱਦਾਂ ਬਰਸੀ ਸਮਾਗਮ ਆ, ਉੱਥੇ ਮੈਨੂੰ ਨੌਜਵਾਨਾਂ ਕੋਈ ਪਤਾ ਲੱਗਾ ਤਾਂ ਇਹਨਾਂ ਨੇ ਉੱਥੇ ਜਾ ਕੇ ਹੁਣ ਸ਼ਿਰਕਤ ਕਰਨੀ ਆ। ਤੇ ਵੀਰ manjot singh ਇਹਦੀ ਸਾਰੀ ਜ਼ਿੰਮੇਵਾਰੀ ਆ ਵੀ ਇੱਥੋਂ ਸੰਗਤ ਦਾ ਜਾਂ ਰਸਤੇ ਵਿੱਚ ਵੀ ਜਾਂ ਉੱਥੇ ਕਮਰੇ ਵੀ ਜਿਹੜੇ ਹੈਗੇ ਆ ਉਹਦਾ ਬੰਦੋਬਸਤ ਵੀ manjot singh ਕਰਵਾ ਕੇ ਦੇਵੇਗਾ ਜਥੇਬੰਦੀ ਵੱਲੋਂ। ਤੇ ਜਿੱਥੇ ਕਿਤੇ ਵੀ ਦਿੱਕਤ ਆਉਂਦੀ ਹੈ, ਕਿਉਂਕਿ ਮਹਾਰਾਜ ਕਿਰਪਾ ਨਾਲ ਬਹੁਤ ਥਾਵਾਂ ਤੋਂ ਸੰਗਤ ਜਿਹੜੀ ਹੈ Baba Deep Singh Sewa Dal welfare society Garhdiwala ਨਾਲ ਜੁੜੀ ਆ, ਐਨ ਆਰ I ਵੀ ਜੁੜੇ ਆ। ਤੇ ਆਪਾਂ ਕਵਾਂਗੇ ਭਾਈ ਜਿਹੜੇ ਜਿਹੜੇ ਵੀ ਵੀਡੀਓ ਦੇਖਦੇ ਆ ਉਹ ਜ਼ਰੂਰ ਮਨਜੋਤ ਵੀਰ ਨਾਲ ਸੰਪਰਕ ਕਰਨ। ਇਹ ਸੰਗਤ ਜਿਹੜੀ ਹੈ ਗੁਰੂ ਦੀ ਸੰਗਤ ਆ ਤੇ ਗੁਰੂ ਦੀ ਕਿਰਪਾ ਨਾਲ ਹੀ ਇਹ ਜਾ ਰਹੀ ਆ, ਤੇ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਸਾਥ ਦਈਏ। ਮੇਰੇ ਵੱਲੋਂ ਇਹ ਸਾਰੇ ਨੌਜਵਾਨਾਂ ਨੂੰ ਚੜ੍ਹਦੀ ਕਲਾ, ਅਸੀਂ ਕਹਿੰਦੇ ਗੁਰੂ ਸਾਹਿਬ ਕਿਰਪਾ ਕਰਨ ਵੀ ਚੜ੍ਹਦੀ ਕਲਾ ਵਿੱਚ ਇਹ ਤੰਦਰੁਸਤ ਤੇ ਦੇਹ ਅਰੋਗਤਾ ਦੇ ਨਾਲ ਮਹਾਰਾਜ ਕਿਰਪਾ ਕਰੇ ਇਹਦੀ ਯਾਤਰਾ ਸਫਲ ਹੋਵੇ। ਤੇ ਜਿੱਥੇ ਕਿਤੇ ਵੀ ਲੋੜ ਆ ਮੈਂ ਵੀਰ manjot singh ਅਸੀਂ ਜਿਹੜੇ ਹੈਗੇ ਸਾਰੇ ਨਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਪੰਜ ਸਿੰਘ, ਆ ਜਾਓ, ਆ ਜਾਓ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅੱਛਾ,
ਆ ਜਾਓ ਪੰਜ ਆ ਜਾ ਕੁਛ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਇੱਕ ਜਣਾ।
ਆ ਜਾਓ, ਆ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਇੱਧਰ, ਇੱਧਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜਾਓ, ਚਲੋ। ਬੋਲੇ ਸੋ ਨਿਹਾਲ। ਆ ਲੈ, ਆ ਫੜ, ਆ ਲੈ ਫੜ ਕੁਛ।
ਚੰਗਾ ਭਾਜੀ, ਹੋਰ ਛੁੱਟੀ
ਚਲੋ ਫਿਰ ਹਨਾ, ਠੀਕ ਆ ਮੇਰਾ ਭਰਾ ਫਿਰ, ਤੇ ਵਧੀਆ ਤਰੀਕੇ ਨਾਲ ਪਰਮਾਤਮਾ ਨਾ ਹੌਲੀ
ਹੋਰ ਹੋਰ ਚੰਗਾ।
ਕਾਹਲੀ ਨਹੀਂ, ਕਾਹਲੀ ਨਹੀਂ ਕਰਨੀ ਹੈ,
ਹੌਲੀ, ਕਾਹਲੀ ਨਾ ਕਰਿਓ ਹਨਾ,
ਨਹੀਂ ਨਹੀਂ, ਕਾਹਲੀ ਨਹੀਂ,
ਸਬਰ ਨਾਲ ਹਨਾ।
ਕਾਹਲੀ ਨਾ ਕਰਿਓ।
ਬੰਦੇ ਤਾਂ ਟਿਕੇ ਹੋਈ ਆ ਸਾਰੇ।
ਜੇ ਇੰਦੌਰ ਵਾਲੀ ਸੰਗਤਾਂ ਦੇਖਦੀਆਂ ਹੋਣਗੀਆਂ, ਜੇ ਟਾਈਮ ਨਾਲ ਰਹਿੰਦੇ, ਜੇ ਅੱਜ ਹੀ ਵੀਡੀਓ ਅਸੀਂ ਪਾ ਦਾਂਗੇ, ਤੇ ਜੇ ਰਸਤੇ 'ਚ ਕਿਸੇ ਨੇ ਮਿਲਣਾ ਹੋਵੇ ਜੇ ਕਿੱਧਰ।
ਲੈ ਦੇਖ ਲਾਂਗੇ ਸੈਟਿੰਗ ਹੋ ਕੇ ਇੱਧਰ ਦੀ ਆਪਾਂ ਸੰਗਰੂਰ ਵੱਲ ਹੀ ਜਾਣਾ ਇੱਕ ਸੰਗਰੂਰ ਉੱਧਰ ਦੀ ਨਾ ਸਪੀਡ ਬ੍ਰੇਕਰ ਬਹੁਤ ਸੀਗੇ।
ਅੱਛਾ, ਸੰਗਰੂਰ ਤੋਂ ਵਾਇਆ, ਠੀਕ ਹੈ।
ਰੂਟ ਕਿਹੜਾ ਤੁਹਾਡਾ ਦੱਸ ਹੀ ਦਿਓ ਮਾੜਾ ਜਿਹਾ।
ਇੱਥੇ ਰੂਟ ਦੱਸ ਹੀ ਦੇ ਕਿੱਧਰ ਕਿੱਧਰ ਨੂੰ ਜਾਣਾ।
ਆਪਾਂ ਲੁਧਿਆਣੇ ਮੁੜ ਜਾਣਾ, ਮਲੇਰਕੋਟਲਾ, ਸੰਗਰੂਰ, ਝਾਂਸੀ।
ਹੂੰ ਹੂੰ ਅੱਛਾ, ਮੈਂ ਪਾ ਦੂੰਗਾ।
ਲਿਖਿਆ ਪਿਆ ਤੁਹਾਨੂੰ ਮੈਂ WhatsApp ਤੇ ਕਰ ਦੇਣਾ।
ਆਪਾਂ ਗਵਾਲੀਅਰ ਤੋਂ ਅੱਗੇ ਨਿਕਲਣਾ ਭਾਵੇਂ।
ਹਾਂ ਪਾ ਦੂੰ।
ਗਵਾਲੀਅਰ ਤੋਂ ਅੱਗੇ ਲਲਿਤਪੁਰ,
ਹਾਂ, ਜੇ ਗਵਾਲੀਅਰ ਤੋਂ ਉੱਧਰ ਨੂੰ ਗਏ।
ਪਿਛਲੀ ਵਾਰੀ ਐਂ ਨਹੀਂ ਗਿਆ ਕਿ ਇੱਧਰ
ਠੀਕ ਹੈ।
ਲਲਿਤਪੁਰ।
ਬ੍ਰੇਕਰ ਬਹੁਤ, ਰੋਡ ਸਾਫ਼ ਆ, ਬ੍ਰੇਕਰ ਹੀ ਬਹੁਤ, ਬ੍ਰੇਕਰ ਜਾਂ ਫਿਰ ਗਾਈਆਂ ਬਹੁਤ।
ਅੱਛਾ, ਹਾਂ, ਕਰੀਬ। ਠੀਕ ਹੈ,
ਪੈ ਇੱਧਰ ਦੀ ਵੀ ਜਾਂਦਾ ਜੇ ਇੰਦੌਰ ਨੂੰ ਜਾਣਾ ਤਾਂ, ਪਰ ਉਹ ਮੌਕੇ ਤੇ ਵੇਖ ਲਾਂਗੇ।
ਸਿੱਖ ਸੰਗਤ ਨਾ ਇੱਦਾਂ ਉਹ ਬੜੀ ਇੱਛਾ ਹੁੰਦੀ ਹੈ ਸਿੱਖ ਸੰਗਤ ਦੀ, ਪੰਜਾਬ 'ਚੋਂ ਸੰਗਤ ਆਈ ਹੈ।
ਠੀਕ ਹੈ, ਠੀਕ ਹੈ। ਹਾਂ, ਬਿਲਕੁਲ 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 ਬਿਲਕੁਲ।
ਚੱਲ ਫਿਰ ਕੁਛ ਚਲੋ।
ਜੇ ਕੁਛ ਹੋਵੇ ਤਾਂ ਜ਼ਰੂਰ ਕਰੋ ਤਿਆਰੀ।
ਕਰੋ ਤਿਆਰੀ।
ਬੈਠੋ ਬੈਠੋ ਬੈਠੋ, ਕਰੋ ਕਰੋ।
ਓਕੇ ਭਾਜੀ। ਠੀਕ ਆ ਭਾਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠੀਕ ਹੈ ਜੀ, ਠੀਕ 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 ਹੈ। ਖਾਲਸਾ, ਤੂੰ ਵੀ ਜਾ ਰਿਹਾ? ਉਹ ਬੱਲੇ ਉਹ ਤੇਰੇ,
ਲੈ ਮੈਂ ਕਿਹਾ ਮੈਂ ਕਿਹਾ ਤਿਆਰ ਬਰ ਤਿਆਰ ਰਿਹਾ ਕਰ।
ਇਧਰ ਸਿੰਘ ਇਹ ਵੀ ਜਾ ਰਿਹਾ। ਹਾਂ, ਆਹ ਮੈਨੂੰ ਨੀ ਪਤਾ, ਮੈਂ ਤਾਂ ਕਿਹਾ ਭਾਜੀ ਨਾ ਆਇਆ ਕਰੇ, ਅੱਜ ਨਾਲ ਚੱਲੇ ਸੀ।
ਉਹ ਨਹੀਂ, ਮੈਂ ਕਿਹਾ ਥੋੜਾ ਗੁਪਤ ਜਾਂਦੇ ਆ। ਨਹੀਂ ਨਹੀਂ, ਚੱਲੇ ਸੀਗੇ। ਹਾਂਜੀ।
ਹਾਂ, ਮੈਂ ਤਾਂ ਕਿਹਾ ਭਾਜੀ ਨਾ ਖਰੇ ਆਇਆ।
ਮੈਂ ਮੈਂ ਤਾਂ ਡੀਸੀ ਆਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਕਾ।